ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਅਕਸਰ ਤੁਹਾਨੂੰ ਆਪਣੇ ਚੈਨਲ ਤੇ ਮੈਂ ਪੰਜਾਬ ਦੇ ਹਾਲਾਤਾਂ ਬਾਰੇ, ਲੋਕਾਂ ਨਾਲ ਕਦੋਂ ਕਦੋਂ, ਕਿਵੇਂ ਕਿਵੇਂ, ਕੀ ਕੀ ਹੋ ਰਿਹਾ, ਕਿੱਥੇ ਕਿੱਥੇ ਹੋ ਰਿਹਾ, ਮੈਂ ਤੁਹਾਡੇ ਕੋਲ ਅਕਸਰ ਇਦਾਂ ਦੇ ਮਸਲੇ ਉਠਾਉਂਦਾ ਰਹਿੰਦਾ। ਅੱਜ ਵੀ ਆਪਣੇ ਕੋਲ ਇੱਕ ਬੜੀ ਪਿਆਰੀ ਬੱਚੀ ਆਈ ਹੈ। ਦੋਸਤੋ, ਇਹ ਵੀ ਕਿਸੇ ਦੀ ਤਸ਼ੱਦਦ ਦਾ ਸ਼ਿਕਾਰ ਹੈ। ਮੈਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਸਿੱਧੇ ਤੌਰ ਤੇ ਆਪਾਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਸਰਬਜੀਤ ਕੌਰ।
ਸਰਬਜੀਤ ਕੌਰ। ਕਿੰਨੀ ਉਮਰ ਹੈ ਤੁਹਾਡੀ?
ਮੇਰੀ 27।
27। ਪੜ੍ਹੇ ਲਿਖੇ ਹੋ?
ਹਾਂਜੀ।
ਕਿੰਨਾ ਪੜ੍ਹੇ ਹੋ?
ਗ੍ਰੈਜੂਏਸ਼ਨ।
ਗ੍ਰੈਜੂਏਸ਼ਨ ਕਦੋਂ ਕੀਤੀ ਸੀ?
2017 ਚ ਕੰਪਲੀਟ।
ਠੀਕ ਹੈ। ਤੁਸੀਂ ਅੱਜ ਮੈਨੂੰ ਬੁਲਾਇਆ ਹੈ। ਅਜਿਹਾ ਕੀ ਹੋ ਗਿਆ ਕਿ 27 ਸਾਲ ਦੀ ਉਮਰ ਹੈ, ਗ੍ਰੈਜੂਏਸ਼ਨ ਤੁਹਾਡੀ ਕੀਤੀ ਹੋਈ ਹੈ, ਤੁਸੀਂ ਬੜੇ ਦੇਖਣ ਨੂੰ ਇੱਕ ਆਫਿਸ 'ਚ ਵੀ ਕੰਮ ਕਰਦੇ ਲੱਗਦੇ ਹੋ।
ਹਾਂਜੀ।
ਜੌਬ ਕਰਦੇ ਹੋ?
ਹਾਂਜੀ।
ਕਿੱਥੇ ਕਰਦੇ ਹੋ?
ਫਿਰੋਜ਼ ਗਾਂਧੀ ਮਾਰਕੀਟ।
ਠੀਕ ਹੈ। ਮਤਲਬ ਕਿੰਨੀ ਦੇਰ ਤੋਂ ਜੌਬ ਕਰ ਰਹੇ ਹੋ?
3 ਤੋਂ 3.5 ਸਾਲ ਹੋ ਗਏ।
3 ਸਾਲ ਤੋਂ ਹੋ ਗਏ। ਸਰਵਿਸ ਕਲਾਸ ਲੇਡੀ ਹੋ।
ਹਾਂਜੀ।
ਅਜਿਹਾ ਕੀ ਹੋ ਗਿਆ ਕਿ ਤੁਸੀਂ ਘਬਰਾਏ ਹੋਏ ਹੋ?
ਨਹੀਂ, ਕੁਝ ਵੀ ਨਹੀਂ। ਅਚਾਨਕ ਮੇਰਾ ਜੌਬ ਤੋਂ ਰਾਤ ਨੂੰ ਘਰ ਜਾ ਰਹੀ ਸੀ, ਰਾਸਤੇ ਦੇ ਆਦਰਸ਼ ਨਗਰ, ਟਿੱਬਾ ਰੋਡ।
ਰਹਿੰਦੇ ਕਿੱਥੇ ਹੋ? ਆਦਰਸ਼ ਨਗਰ, ਟਿੱਬਾ ਰੋਡ। ਠੀਕ ਹੈ, ਅੱਗੇ?
ਘਰ ਜਾ ਰਹੀ ਸੀ ਰਾਸਤੇ ਦੇ ਵਿੱਚ ਮੈਂ, ਤੇ ਦੋ ਮੁੰਡੇ ਅਚਾਨਕ ਇੱਕਦਮ ਹੀ ਮੇਰੇ ਕੋਲ ਆਏ। ਮੈਨੂੰ ਲੱਗਿਆ ਸ਼ਾਇਦ ਕਿ ਰੋਂਗ ਸਾਈਡ ਹੋਏ ਆ ਵੀ ਮੇਰੇ ਹੱਥ ਉੱਤੇ ਉਹਨਾਂ ਦਾ ਹੱਥ ਵੱਜਿਆ ਤੇ ਮੇਰਾ ਫੋਨ ਥੱਲੇ ਡਿੱਗ ਗਿਆ। ਮੈਂ ਥੱਲੇ ਦੇਖਣ ਲੱਗੀ, ਫੋਨ ਥੱਲੇ ਨਹੀਂ ਸੀ, ਮੇਰਾ ਫੋਨ ਲੈ ਕੇ ਚਲੇ ਗਏ ਸੀ ਮੁੰਡੇ।
ਅੱਛਾ, ਪਹਿਲਾਂ ਉਹਨਾਂ ਨੇ ਹੱਥ ਮਾਰਿਆ?
ਹਾਂਜੀ।
ਫੋਨ ਗਿਰਿਆ?
ਹਾਂਜੀ।
ਫਿਰ ਉਹਨਾਂ ਨੇ ਫੋਨ ਚੁੱਕਿਆ?
ਹਾਂਜੀ।
ਤੇ ਤੁਸੀਂ ਉਹਦਾ ਕੋਈ ਬਾਈਕ ਦਾ ਨੰਬਰ ਨੋਟ ਨਹੀਂ ਕੀਤਾ?
ਨਹੀਂ, ਉਹ ਕੁਝ ਦਿਖ ਹੀ ਨਹੀਂ ਰਿਹਾ ਸੀ ਡਿਸਪਲੇ ਤੇ, ਬਿਲਕੁਲ ਲਾਈਟਾਂ ਪੈ ਰਹੀਆਂ ਸੀ ਉਹਨਾਂ ਤੇ।
ਟਾਈਮ ਕਿੰਨਾ ਕੁ ਸੀਗਾ?
ਟਾਈਮ 7:43 ਦਾ।
7:43 ਮਿੰਟ ਸ਼ਾਮ ਦੇ?
ਹਾਂਜੀ।
ਤੇ ਵਾਕਾ ਕਿੱਥੋਂ ਦਾ ਏਰੀਆ ਕਿਹੜਾ ਸੀ?
ਆਦਰਸ਼ ਨਗਰ, ਗਲੀ ਨੰਬਰ 1।
ਆਦਰਸ਼ ਇਹ ਥਾਂ
ਮੇਰੇ ਘਰ ਤੋਂ ਪੰਜ ਘਰ ਛੱਡ ਕੇ।
ਤੁਹਾਡੇ ਘਰ ਦੇ ਕੋਲ?
ਹਾਂਜੀ।
ਮਤਲਬ ਤੁਸੀਂ ਆਪਣੀ ਗਲੀ ਵਿੱਚ ਵੀ ਸੇਫ ਨਹੀਂ।
ਹਾਂਜੀ।
ਤੇ ਤੁਹਾਨੂੰ ਪੁਲਿਸ ਸਟੇਸ਼ਨ ਕਿਹੜਾ ਪੈਂਦਾ?
ਟਿੱਬਾ ਰੋਡ।
ਟਿੱਬਾ ਰੋਡ। ਤੁਸੀਂ ਪੁਲਿਸ ਸਟੇਸ਼ਨ ਗਏ?
ਹਾਂਜੀ।
ਉੱਥੇ ਕੋਈ ਐਪਲੀਕੇਸ਼ਨ ਦਿੱਤੀ?
ਹਾਂਜੀ।
ਉਹਨਾਂ ਨੂੰ ਦੱਸਿਆ ਸਾਰਾ ਕੁਝ?
ਹਾਂਜੀ।
ਫਿਰ ਪੁਲਿਸ ਕੀ ਕਹਿੰਦੀ?
ਪੁਲਿਸ ਕਹਿੰਦੀ ਹੈ ਵੀ ਤੁਸੀਂ ਜਾਓ, ਵੀ ਹੁਣ ਟ੍ਰੇਸਿੰਗ ਨਹੀਂ ਹੋ ਸਕਦਾ ਫੋਨ, ਕਿਉਂਕਿ ਉਹਦਾ ਸੌਫਟਵੇਅਰ ਹੋ ਗਿਆ ਬੰਦ, ਕਿ ਮਾਰਨਿੰਗ ਸਵੇਰੇ ਆਪਾਂ ਚੈੱਕ ਕਰਾਂਗੇ।
ਅੱਛਾ।
ਹਾਂਜੀ।
ਫਿਰ ਅੱਗੇ?
ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਜਦੋਂ ਮੈਂ ਰਿਪੋਰਟ ਦੀ ਕਾਪੀ ਮੰਗੀ ਮੇਰੇ ਬ੍ਰਦਰ ਨੇ, ਉਹਨਾਂ ਨੇ ਮਨਾ ਕਰਤਾ ਦੇਣ ਤੋਂ।
ਪੁਲਿਸ ਨੇ ਅਰਜ਼ੀ ਦੀ ਕਾਪੀ ਦੇਣ ਤੋਂ ਮਨਾ ਕਰਤਾ?
ਹਾਂਜੀ।
ਨਹੀਂ, ਵੈਸੇ ਇਦਾਂ ਹੋ ਨਹੀਂ ਸਕਦਾ।
ਨਹੀਂ, ਉਹਨਾਂ ਨੇ ਮਨਾ ਕੀਤਾ ਹੈ।
ਦੇਖ ਲਓ, ਝੂਠ ਤਾਂ ਨਹੀਂ ਬੋਲ ਰਹੇ?
ਨਹੀਂ, ਸੱਚ ਬੋਲ ਰਹੀ ਹਾਂ।
ਕਸਟਮਰ ਬਹੁਤ ਪਬਲਿਕ ਦੇਖੂਗੀ ਤੁਹਾਡੀ ਵੀਡੀਓ।
ਹਾਂਜੀ ਜੀ।
ਔਰ ਤੁਹਾਡੀ ਗੱਲ ਦਾ ਪੁਲਿਸ ਦੀ ਛਵੀ ਖਰਾਬ ਹੋਊਗੀ ਤੁਹਾਡੇ ਇਸ ਮੈਸੇਜ ਨਾਲ।
ਕੋਈ ਗੱਲ ਨਹੀਂ ਜੀ, ਪਰ ਜੋ ਸੱਚ ਆ ਉਹ ਸੱਚ ਹੀ ਦੱਸਿਆ।
ਤੇ ਪੁਲਿਸ ਨੇ ਤੁਹਾਨੂੰ ਮਨਾ ਕਰਤਾ ਵੀ ਅਰਜ਼ੀ ਦੀ ਕਾਪੀ ਨਹੀਂ ਦੇਣੀ?
ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ, ਮੇਰੇ ਬ੍ਰਦਰ ਕਹਿੰਦੇ ਵੀ ਫੋਟੋ ਖਿੱਚ ਲੈਂਦੇ। ਪਹਿਲੀ ਗੱਲ ਤਾਂ ਇਹ, ਜਦੋਂ ਆਪਾਂ ਲੈਟਰ ਲਿਖ ਰਹੇ ਸੀਗੇ, ਠੀਕ ਹੈ, ਉਹਨਾਂ ਨੇ ਮੈਨੂੰ ਪੁੱਛਿਆ ਤੁਹਾਡਾ ਨਾਮ ਕੀ ਹੈ, ਮੈਂ ਕਿਹਾ ਸਰਬਜੀਤ ਕੌਰ। ਜਿਹੜੇ ਲੈਟਰ ਲਿਖ ਰਹੇ ਸੀ, ਜਿਹੜੇ ਲਿਖਵਾ ਰਹੇ ਸੀ, ਉਹਨਾਂ ਨੇ ਪੁੱਛਿਆ ਵੀ ਤੁਸੀਂ ਕੌਣ? ਮੈਂ ਉਹਨਾਂ ਨੂੰ ਕਿਹਾ ਮੈਂ ਉਹਨਾਂ ਦੀ ਡਾਟਰ ਹਾਂ। ਮੇਰੇ ਫਾਦਰ ਦਾ ਨਾਮ ਪੁੱਛਿਆ।
ਉਹਨਾਂ ਨੇ ਡਾਟਰ ਆਫ ਸਹੀ ਬੋਲਿਆ ਜਿਹੜੇ ਲਾਗੇ ਲਿਖਵਾ ਰਹੇ ਸੀਗੇ, ਤੇ ਜਿਹੜੇ ਲਿਖਣ ਵਾਲੇ ਉਹਨੇ ਵਾਈਫ ਆਫ ਲਿਖ ਦਿੱਤਾ ਸੀ ਉਹਦੇ ਵਿੱਚ, ਠੀਕ ਹੈ। ਤੇ ਫਿਰ ਉਹਨੇ ਕੱਟ ਕਰਕੇ ਉਹਨੇ ਕਿਹਾ ਵੀ ਮੁੰਡੇ ਨੂੰ ਵੀ ਕੱਟ ਕਰਕੇ ਉਹਨੂੰ ਡਾਟਰ ਆਫ ਕਰ ਇੱਥੇ, ਫਿਰ ਉਹਨੇ ਡਾਟਰ ਆਫ ਲਿਖਿਆ ਵਾ।
ਮਤਲਬ ਤੁਹਾਨੂੰ ਕੀ ਲੱਗਦਾ ਵੀ ਇਹ ਕਲੈਰੀਕਲ ਮਿਸਟੇਕ ਕੀਤੀ ਹੈ ਜਾਂ ਉਹਨੇ ਜਾਣਬੁੱਝ ਕੇ ਕੀਤਾ? ਇਹਦੇ ਬਾਰੇ ਦੱਸੋ।
ਇਸ ਚੀਜ਼ ਬਾਰੇ ਨਹੀਂ ਪਤਾ ਮੈਨੂੰ।
ਦੇਖੋ ਨਾ, ਜਦੋਂ ਤੁਸੀਂ ਬੋਲ ਰਹੇ ਹੋ,
ਉਧਰੋਂ ਦੀ ਜਿਹੜੇ ਲਾਗੇ ਉਹਨਾਂ ਦੇ ਖੜੇ ਹੋਏ ਸੀ ਨਾ, ਹਾਂਜੀ, ਤੇ ਉਹ ਵੀ ਲਾਗੇ ਜਿਹੜੇ ਉਹਨਾਂ ਦੇ ਨਾਲ ਇੱਕ ਹੋਰ ਖੜੇ ਹੋਏ ਸੀ, ਉਹ ਵੀ ਡਾਟਰ ਆਫ ਹੀ ਲਿਖਾ ਰਹੇ ਸੀਗੇ।
ਡਾਟਰ ਆਫ ਤੁਸੀਂ ਲਿਖਾ ਰਹੇ ਹੋ। ਪਰ ਉਹ ਲਿਖਣ ਵਾਲਾ ਵਾਈਫ ਆਫ ਲਿਖ ਰਿਹਾ ਸੀ।
ਹਾਂਜੀ, ਉਹਦੇ ਕੋਲ ਬਾਈ ਮਿਸਟੇਕ ਹੋ ਗਿਆ ਹੋਊਗਾ ਜਾਂ ਕੁਝ ਵੀ ਆ, ਉਹ ਮੈਨੂੰ ਇਸ ਚੀਜ਼ ਦਾ ਨਹੀਂ ਮੈਨੂੰ ਪਤਾ।
ਮਤਲਬ ਤੁਸੀਂ ਇਹ ਗੱਲ ਤੁਹਾਡੇ ਸਾਹਮਣੇ ਹੋਇਆ ਵੀ ਉਹਨੇ ਵਾਈਫ ਆਫ ਲਿਖਿਆ, ਬਾਅਦ ਚ ਉਹਨੇ ਡਾਟਰ ਆਫ ਕੀਤਾ?
ਹਾਂਜੀ, ਮੇਰੇ ਸਾਹਮਣੇ ਹੋਈ ਹੈ। ਹਾਂਜੀ।
ਦੋਸਤੋ, ਇਹ ਬਹੁਤ ਸੋਲਿਡ ਔਰ ਸਟਰੋਂਗ ਪੁਆਇੰਟ ਹੈ। ਅਕਸਰ ਪੁਲਿਸ ਬੋਲਦੇ ਕੁਛ ਆ, ਲਿਖਦੀ ਕੁਛ ਆ। ਇਹ ਕੋਈ ਕੇਸ ਇਹਦੇ ਵਾਲਾ ਗੱਲ ਨਵਾਂ ਨਹੀਂ, ਇਹਦੇ ਵਾਸਤੇ ਤਾਂ ਗੱਲ ਨਵੀਂ ਹੈ ਕਿਉਂਕਿ ਇਹ ਲੜਕੀ ਵਾਸਤੇ ਪਹਿਲੀ ਵਾਰ ਇਦਾਂ ਹੋਇਆ। ਮੇਰੇ ਕੋਲ ਇਹਦੇ ਨਾਲ ਦੇ ਤਿੰਨ ਚਾਰ ਕੇਸ ਆ ਚੁੱਕੇ ਆ। ਪਟਿਆਲੇ ਤੋਂ ਵੀ ਮੇਰੇ ਕੋਲ ਇੱਕ ਇਦਾਂ ਦਾ ਕੇਸ ਆਇਆ ਸੀ। ਪੁਲਿਸ ਨੂੰ ਬੋਲਿਆ ਕੁਛ ਜਾਂਦਾ, ਪੁਲਿਸ ਲਿਖਦੀ ਕੁਛ ਹੋਰ ਹੈ। ਔਰ ਫਿਰ ਜਲਦਬਾਜ਼ੀ ਦੇ ਵਿੱਚ, ਕਿਉਂਕਿ ਲਿਖਿਆ ਤਾਂ ਆਪਣੇ ਬੰਦੇ ਦੇ ਹੱਕ 'ਚ ਹੁੰਦਾ ਨਾ, ਜਿੱਧਰੋਂ ਆਪਾਂ ਨੂੰ ਪ੍ਰੈਸ਼ਰ ਪਿਆ ਹੁੰਦਾ, ਫਿਰ ਉਹਨੂੰ ਖਤਮ ਕਰਨ ਵਾਸਤੇ, "ਬੀਬੀ ਫਟਾਫਟ ਸਾਈਨ ਕਰ, ਸਾਈਨ ਕਰ, ਜਗ੍ਹਾ ਹੈ ਨਹੀਂ, ਟਾਈਮ ਹੈ ਨਹੀਂ, ਅਸੀਂ ਜਾਣਾ।" ਜਲਦਬਾਜ਼ੀ ਕਰਕੇ ਕਨਫਿਊਜ਼ ਕਰ ਦਿੰਦੇ ਆ ਪਾਰਟੀ ਨੂੰ ਔਰ ਫਿਰ ਉਹ ਤੋਂ ਸਾਈਨ ਕਰਾ ਲੈਂਦੇ ਆ। ਸਾਈਨ ਵੀ ਤਿੰਨ ਚਾਰ ਜਗ੍ਹਾ ਲਾਈਨਾਂ ਦੀ ਜਗ੍ਹਾ ਛੱਡ ਕੇ ਕਰਵਾਇਆ ਜਾਂਦਾ, ਜਿਹਦੇ ਨਾਲ ਕੀ ਆ, ਅਸੀਂ ਪੁਲਿਸ ਉਹ ਰਾਜੀਨਾਮਾ, ਉਹ ਅਰਜੀ, ਉਹ ਬਿਆਨ, ਉਹਦੇ ਚ ਉਹ ਤਿੰਨ ਚਾਰ ਦੀ ਜਿਹੜੀ ਲਾਈਨ ਛੱਡਦੀ ਆ, ਉਹਦੇ ਚ ਆਪਣੀ ਮਰਜ਼ੀ ਦੀਆਂ ਲਾਈਨਾਂ ਲਿਖ ਲੈਂਦੀ ਆ, ਜਿੱਧਰੋਂ ਪ੍ਰੈਸ਼ਰ ਪਿਆ ਹੁੰਦਾ ਉਹਦੇ ਹੱਕ 'ਚ। ਦੋਸਤੋ, ਇਹ ਗੱਲ ਬਹੁਤ ਜ਼ਿਆਦਾ ਗੌਰ ਕਰਨ ਵਾਲੀ ਔਰ ਸੁਣਨ ਔਰ ਸਮਝਣ ਵਾਲੀ ਗੱਲ ਆ। ਪੁਲਿਸ ਜਿਹੜੀ ਕਿ ਸਾਡੇ ਡਿਫੈਂਸ ਲਈ ਆ, ਡਿਸਪਲਿਨਰੀ ਫੋਰਸ ਕਿਹਾ ਜਾਂਦਾ ਇਹਨੂੰ, ਔਰ ਸਾਡੀ ਪ੍ਰੋਟੈਕਸ਼ਨ ਲਈ ਆ, ਸਾਡੇ ਟੈਕਸਾਂ ਚੋਂ ਤਨਖਾਹ ਲੈਂਦੀ ਆ, ਪਰ ਪੁਲਿਸ ਸਾਨੂੰ ਡਰਾਉਂਦੀ ਆ। ਅਕਸਰ ਵੱਡੇ ਵੱਡੇ ਅਫਸਰ ਕਹਿੰਦੇ ਆ ਕਿ ਪੁਲਿਸ ਨਾਲ ਪਬਲਿਕ ਦਾ ਦੋਸਤਾਨਾ ਰਿਲੇਸ਼ਨ ਹੋਵੇ, ਪਰ ਪੁਲਿਸ ਦਾ ਰਿਲੇਸ਼ਨ ਦੋਸਤਾਨਾ ਕ੍ਰਿਮੀਨਲ ਲੋਕਾਂ ਨਾਲ ਆ। ਜਿੰਨੇ ਨਾਮੀ ਗੈਂਗਸਟਰ, ਜਿੰਨੇ ਜੇਬ ਕਤਰੇ, ਜਿੰਨੇ ਮਰਡਰ ਕਰਨ ਵਾਲੇ, ਜਿੰਨੇ ਲੁਟੇਰੇ ਲੋਕ ਹੁੰਦੇ ਆ, ਉਹਨਾਂ ਨਾਲ ਪੁਲਿਸ ਦਾ ਦੋਸਤਾਨਾ ਹੁੰਦਾ। ਜਦ ਕਿ ਪੁਲਿਸ ਦੀ ਇੱਜ਼ਤ ਔਰ ਪੁਲਿਸ ਦਾ ਰਿਸਪੈਕਟ, ਪੁਲਿਸ ਦਾ ਪਿਆਰ ਇੱਕ ਆਰਡੀਨਰੀ ਪਬਲਿਕ ਦੇ ਦਿਲ 'ਚ ਹੋਣਾ ਚਾਹੀਦਾ। ਅੱਗੇ ਦੱਸੋ।
ਬਸ ਉਸ ਤੋਂ ਬਾਅਦ ਰਿਪੋਰਟ ਲਿਖੀ ਉਹਨਾਂ ਨੇ, ਕਿਉਂਕਿ ਉਹਨਾਂ ਨੇ ਮੇਰੇ ਬ੍ਰਦਰ ਦੋ ਜਣਿਆਂ ਨੂੰ ਕਹਿ ਰਹੇ ਸੀ ਵੀ ਇੱਕ ਜਣਾ ਬਾਹਰ ਚਲੇ ਜਾਓ, ਇੱਕ ਜਣਾ ਰੁਕ ਜਾਓ, ਠੀਕ ਹੈ। ਤੇ ਮੈਂ ਆਪਣੇ ਬ੍ਰਦਰ ਨੂੰ ਦਬਕਾ ਮਾਰ ਕੇ ਕਿਹਾ ਵੀ ਮੈਂ ਆਪਣੇ ਮਦਰ ਨੂੰ ਕਿਹਾ, ਉੱਥੇ ਟੇਬਲ ਪਿਆ ਸੀ, ਮੈਂ ਕਿਹਾ ਤੁਸੀਂ ਉੱਥੇ ਬੈਠ ਜਾਓ। ਮੈਂ ਆਪਣੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਤੂੰ ਕਿੱਥੇ ਜਾ ਰਿਹਾ, ਤੂੰ ਇੱਥੇ ਰੁਕ, ਤੂੰ ਇੱਥੇ ਹੀ ਖੜ੍ਹ। ਫਿਰ ਉਹ ਉੱਥੇ ਹੀ ਖੜਿਆ ਰਿਹਾ ਜਦੋਂ ਤੱਕ ਮੈਂ ਰਿਪੋਰਟ ਲਿਖਾ ਰਹੀ ਸੀ, ਉਹ ਉੱਥੇ ਹੀ ਖੜਾ ਹੋਇਆ ਸੀ। ਫਿਰ ਉਸ ਤੋਂ ਬਾਅਦ
ਨਹੀਂ, ਮਤਲਬ ਪੁਲਿਸ ਨੇ ਤੁਹਾਡੇ ਪਰਿਵਾਰ ਦੇ ਬੰਦਿਆਂ ਦੇ ਆਉਣ ਦਾ ਵੀ ਇਤਰਾਜ਼ ਕੀਤਾ?
ਉਹ ਕਹਿੰਦੇ ਵੀ ਇੱਕ ਪਰਸਨ ਅੰਦਰ ਰਵੇ, ਮਤਲਬ ਦੋ ਪਰਸਨ ਰਹਿਣ, ਇੱਕ ਰਿਪੋਰਟ ਲਿਖਾਉਣ ਵਾਲਾ, ਇੱਕ ਉਹਦੇ ਨਾਲ, ਬਾਕੀ ਬਾਹਰ।
ਇਹਦਾ ਕੀ ਕਾਰਨ? ਤੁਸੀਂ ਪੁੱਛਿਆ ਨਹੀਂ?
ਨਹੀਂ, ਇਸ ਚੀਜ਼ ਨੂੰ ਮੈਂ ਪੁੱਛਿਆ।
ਤੁਹਾਨੂੰ ਪਤਾ ਹੈ ਕਿ ਪੁਲਿਸ ਸਟੇਸ਼ਨ ਤੁਹਾਡੇ ਲਈ ਆ?
ਹਾਂਜੀ।
ਪੁਲਿਸ ਕਿਸੇ ਕਿਸੇ ਉੱਚ ਅਧਿਕਾਰੀ ਦਾ ਦਫ਼ਤਰ ਨਹੀਂ ਹੁੰਦਾ। ਦਫ਼ਤਰ ਦੇ ਵਿੱਚ ਅਫਸਰ ਬਦਲਦੇ ਆ, ਪਰ ਪਬਲਿਕ ਉਹੀ ਹੁੰਦੀ ਹੈ।
ਹਾਂਜੀ।
ਫਿਰ ਤੁਹਾਨੂੰ ਕਿਉਂ ਕਿਹਾ ਜਾ ਰਿਹਾ? ਉੱਥੇ ਰਸ਼ ਜ਼ਿਆਦਾ ਸੀ?
ਨਹੀਂ।
ਰਸ਼ ਹੋਣਾ ਤਾਂ ਕਹਿੰਦੇ ਉਹਨੂੰ ਵੀ ਇੱਕ ਬੰਦਾ।
ਮੇਰੇ ਨਾਲ ਮੇਰੇ ਘਰ ਦੇ ਔਰ ਬਾਹਰ ਮੇਰੇ
ਤੁਹਾਡੇ ਤੋਂ ਇਲਾਵਾ ਉੱਥੇ ਹੋਰ ਕਿੰਨੀਆਂ ਪਾਰਟੀਆਂ ਆਈਆਂ ਹੋਈਆਂ ਸੀ ਫੈਸਲੇ ਵਾਸਤੇ?
ਕੋਈ ਵੀ ਨਹੀਂ ਸੀ, ਇੱਕ ਸੀਗੇ ਸਿਰਫ, ਉਹ ਮਤਲਬ ਕਿ ਉਹਨਾਂ ਕੋਲ ਬੈਠੇ ਹੋਏ ਸੀਗੇ।
ਮਤਲਬ ਰਸ਼ ਨਹੀਂ ਸੀ?
ਰਸ਼ ਨਹੀਂ ਸੀ। ਮੇਰੇ ਨਾਲ ਹੀ 8-10 ਜਾਣੇ, ਮੇਰੇ ਨਾਲ ਹੀ 8-10 ਜਣੇ ਆਏ ਸੀਗੇ।
ਫਿਰ ਇਹ ਗੱਲ ਕਹਿਣ ਦਾ ਕੀ ਮਕਸਦ ਸੀ? ਤੁਹਾਨੂੰ ਅਰਜ਼ੀ ਦਿੱਤੀ ਉਹਨਾਂ ਨੇ?
ਨਹੀਂ ਜੀ।
ਕੋਈ ਉਹਦਾ ਡਾਇਰੀ ਨੰਬਰ ਦਿੱਤਾ?
ਨਹੀਂ।
ਕਿਉਂ, ਤੁਸੀਂ ਮੰਗਿਆ?
ਫੋਟੋ ਮੇਰੇ ਬ੍ਰਦਰ ਨੇ ਕਿਹਾ ਸੀ ਖਿੱਚ ਲੈਣੀ, ਉਹਨਾਂ ਨੇ ਖਿੱਚਣ ਨਹੀਂ ਦਿੱਤੀ।
ਦੋਸਤੋ, ਸੁਣ ਰਹੇ ਹੋ ਤੁਸੀਂ, ਇੱਕ ਪੜ੍ਹੀ ਲਿਖੀ ਲੜਕੀ ਹੈ, ਦੱਸ ਰਹੀ ਹੈ ਕਿ ਪੁਲਿਸ ਫੋਟੋ ਤੱਕ ਨਹੀਂ ਖਿੱਚਣ ਦਿੰਦੀ। ਇਹ ਆ ਥਾਣਿਆਂ ਦੇ ਅਫਸਰਾਂ ਦਾ ਹਾਲ। ਅਕਸਰ ਮੈਂ ਆਪਣੀਆਂ ਰਿਕਾਰਡਿੰਗਾਂ ਦੇ ਵਿੱਚ, ਆਪਣੀ ਵੀਡੀਓ ਦੇ ਵਿੱਚ ਕਹਿਣਾ ਕਿ ਗਰਾਊਂਡ ਲੈਵਲ ਪੁਲਿਸ ਦਾ ਜਿਹੜਾ ਹੌਲਦਾਰ, ਏਐਸਆਈ, ਇੰਸਪੈਕਟਰ ਰੈਂਕ ਤੱਕ ਪੁਲਿਸ ਦੇ ਮੁਲਾਜ਼ਮ ਵਧੀਆ ਤਰੀਕੇ ਨਾਲ ਅੱਛੀ ਕੁਆਲਿਟੀ ਦੇ ਕਰਪਟ ਲੋਕ ਨੇ। ਤੁਹਾਡਾ ਇਹਦੇ ਬਾਰੇ ਕੀ ਖਿਆਲ? ਤੁਸੀਂ ਕੀ ਚਾਹੁੰਦੇ ਹੋ ਹੁਣ ਅੱਗੇ?
ਇੱਕ ਚੀਜ਼ ਇਹ ਆ ਕਿ ਜਿੱਥੋਂ ਮੇਰਾ ਫੋਨ ਖੋਇਆ, ਉੱਥੋਂ ਦੀ ਪੰਜ ਛੇ ਘਰ ਇਦਾਂ ਦੇ ਆ ਕਿ ਮਤਲਬ ਕਿ ਹੈਗੇ ਸਾਰੇ ਮਤਲਬ ਜਾਣਦੇ ਪਛਾਣਦੇ ਆ, ਪਰ ਉਹਨਾਂ ਦੇ ਘਰਾਂ ਦੇ ਵਿੱਚੋਂ ਵੀ ਫੋਨ ਖੋਏ ਆ, ਸਿਰਫ ਉਨੀ ਕੀ ਜਗ੍ਹਾ ਤੋਂ, ਨਾ ਉਹ ਤੋਂ ਅੱਗੇ ਤੇ ਨਾ ਉਹ ਤੋਂ ਪਿੱਛੇ।
ਬਸ ਉਹ ਇੱਕੋ ਹੀ ਲਿਮਟਿਡ ਜਿਹਾ ਏਰੀਆ।
ਹਾਂਜੀ, ਸਿਰਫ ਉੱਥੋਂ ਹੀ ਫੋਨ ਖੋਹ ਹੁੰਦੇ ਆ, ਉਸ ਤੋਂ ਇਲਾਵਾ ਨਾ ਤਾਂ ਅਗਲੇ ਪਾਸੋਂ ਖੋਹ ਹੁੰਦੇ ਆ, ਨਾ ਪਿਛਲੇ ਪਾਸੋਂ ਖੋਹ ਹੁੰਦੇ ਆ।
ਪੁਲਿਸ ਨੂੰ ਤੁਸੀਂ ਦੱਸ ਦਿੰਦੇ ਹੋ, ਪਰ ਪੁਲਿਸ ਨੇ ਟਰੇਸ ਕੀਤਾ ਅੱਜ ਤੱਕ ਕੋਈ ਕਿ ਨਹੀਂ?
ਉਹਨਾਂ ਦਾ ਨਹੀਂ ਪਤਾ ਮੈਨੂੰ, ਉਹਨਾਂ ਨੇ ਰਿਪੋਰਟ ਲਿਖਾਈ ਹੈ ਜਾਂ ਨਹੀਂ ਲਿਖਾਈ, ਬਟ ਮੈਨੂੰ ਕਿਉਂਕਿ ਉਹਦੇ ਵਿੱਚ ਮੇਰੇ ਜ਼ਰੂਰੀ ਡਾਕੂਮੈਂਟ ਸੀਗੇ, ਕਾਗਜ਼ ਸੀ, ਬਹੁਤ ਕੁਝ ਸੀਗਾ ਉਹਦੇ ਵਿੱਚ ਮੇਰਾ ਜ਼ਰੂਰੀ, ਤੇ ਮੈਂ ਤਾਂ ਹੀ ਰਿਪੋਰਟ ਲਿਖਾਈ ਹੈ, ਕਿਉਂਕਿ ਉਹ ਕਹਿੰਦੇ ਕੋਈ ਨਹੀਂ, ਅਗਰ ਜੇ ਤੇਰੇ ਨਾਲ ਸਾਨੂੰ ਸਾਥ ਦੇਣ ਦੀ ਲੋੜ ਪਈ, ਅਸੀਂ ਤੇਰੇ ਨਾਲ ਖੜੇ ਹਾਂ।
ਪਰ ਪੁਲਿਸ ਨੇ ਹਾਲੇ ਤੱਕ ਤੁਹਾਡੇ ਤੋਂ ਇਲਾਵਾ ਜਾਂ ਪਹਿਲਾਂ ਕੋਈ ਹੋਰ ਫੋਨ ਟਰੇਸ ਕੀਤੇ ਆ?
ਨਹੀਂ, ਹਜੇ ਕੋਈ ਨਹੀਂ ਹੋਇਆ, ਉਹਨਾਂ 'ਚ ਕੋਈ ਵੀ ਨਹੀਂ ਹੋਇਆ ਹਜੇ।
ਦੋਸਤੋ, ਸਾਰਾ ਕੁਝ ਤੁਸੀਂ ਖੁਦ ਸੁਣ ਰਹੇ ਹੋ।
ਕਿਉਂਕਿ ਛੇਵਾਂ ਸੱਤਵਾਂ ਫੋਨ ਸ਼ਾਇਦ ਮੇਬੀ ਮੇਰਾ ਆ।
ਇੱਕ ਇੱਕ ਨੰਬਰ ਗਲੀ 'ਚ ਕਿੰਨੇ ਕੁ ਮਕਾਨ ਹੋਣਗੇ ਕਿ ਜਿੱਥੋਂ 6-7 ਮਕਾਨ 'ਚ ਫੋਨ ਚੋਰੀ ਹੋ ਜਾਣੇ, ਖੋਏ ਜਾਣੇ, ਪੁਲਿਸ ਵਾਸਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਤੁਸੀਂ ਕੀ ਚਾਹੁੰਦੇ ਹੋ ਪੁਲਿਸ ਤੋਂ? ਤੁਹਾਨੂੰ ਇਨਸਾਫ ਨਹੀਂ ਮਿਲਿਆ?
ਨਹੀਂ, ਹਜੇ ਤੱਕ ਤਾਂ ਨਹੀਂ ਮਿਲਿਆ, 2 ਦਿਨ ਹੋ ਗਏ ਆ।
ਬਿਹੇਵੀਅਰ ਵੀ ਤੁਹਾਨੂੰ ਪਸੰਦ ਨਹੀਂ ਆਇਆ?
ਨਹੀਂ, ਬਿਲਕੁਲ ਵੀ ਨਹੀਂ ਆਇਆ।
ਤੁਸੀਂ ਕੀ ਚਾਹੁੰਦੇ ਹੋ ਕਿ ਡੀਜੀਪੀ ਸਾਹਿਬ ਨੂੰ ਕੀ ਹਦਾਇਤ, ਕੀ ਮੰਗ ਕਰਦੇ ਹੋ ਡੀਜੀਪੀ ਤੋਂ?
ਕਿਉਂਕਿ ਘੱਟੋ ਘੱਟ ਆਪਣੇ ਪੰਜਾਬ ਦੇ ਵਿੱਚ ਇਦਾਂ ਦੇ ਕੰਮ ਨਾ ਤਾਂ ਨਾ ਹੋਣ।
ਨਹੀਂ, ਕੰਮ ਹੋਣਾ, ਦੇਖੋ ਮੇਰੀ ਗੱਲ ਸੁਣੋ, ਕ੍ਰਾਈਮ ਤਾਂ ਵਿਦੇਸ਼ਾਂ ਵਿੱਚ ਵੀ ਆ।
ਬਟ ਇਦਾਂ ਨਹੀਂ ਹੁੰਦਾ ਉੱਥੇ।
ਕਿੱਦਾਂ ਨਹੀਂ ਹੁੰਦਾ ਕ੍ਰਾਈਮ? ਇਦਾਂ ਨਹੀਂ ਹੁੰਦਾ ਕਿ ਪੁਲਿਸ ਦਾ ਬਿਹੇਵੀਅਰ ਇਦਾਂ ਨਹੀਂ ਹੁੰਦਾ?
ਕੁੜੀਆਂ ਹੀ ਪੁਲਿਸ ਦਾ ਬਿਹੇਵੀਅਰ ਇਦਾਂ ਬਿਲਕੁਲ ਵੀ ਨਹੀਂ ਹੁੰਦਾ।
ਹਾਂ, ਕ੍ਰਾਈਮ ਨਹੀਂ ਤੁਸੀਂ ਰੋਕ ਸਕਦੇ, ਪਰ ਪੁਲਿਸ ਦਾ ਬਿਹੇਵੀਅਰ ਵਿਦੇਸ਼ਾਂ ਦੇ ਵਿੱਚ ਬਹੁਤ ਅੱਛਾ ਹੈ।
ਹਾਂਜੀ।
ਉਹਦੇ ਮੁਕਾਬਲੇ ਤੁਸੀਂ ਪੁਲਿਸ ਦੇ ਬਿਹੇਵੀਅਰ ਤੋਂ ਸੈਟੀਸਫਾਈਡ ਹੋ?
ਨਹੀਂ।
ਵੇਟਿੰਗ ਟਾਈਮ ਵੀ ਬਹੁਤ ਜ਼ਿਆਦਾ ਸੀ।
ਇੱਥੇ ਤਾਂ ਵੇਟ ਕਰਨ ਨੂੰ ਇੰਨਾ ਇੰਨਾ ਟਾਈਮ ਕਹਿ ਦਿੰਦੇ ਆ।
ਦੋਸਤੋ, ਬਹੁਤ ਵੱਡਾ ਸਾਡੀ ਪੰਜਾਬ ਪੁਲਿਸ ਦੇ ਉੱਤੇ ਸਵਾਲੀਆ ਨਿਸ਼ਾਨ ਹੈ ਔਰ ਪਬਲਿਕ ਧੱਕੇ ਖਾ ਰਹੀ ਹੈ, ਜਦ ਕਿ ਡੀਜੀਪੀ ਸਾਹਿਬ ਨੂੰ, ਲੁਧਿਆਣਾ ਦੇ ਸੀਪੀ ਕੁਲਦੀਪ ਸਿੰਘ ਜੀ ਚਾਹਲ ਨੂੰ ਚਾਹੀਦਾ ਅਵੇਅਰਨੈਸ ਕੈਂਪ ਲਗਾਉਣੇ, ਪੁਲਿਸ ਨਾਲ ਪਬਲਿਕ ਦੀਆਂ ਮੀਟਿੰਗਾਂ ਕਰਾਉਣੀਆਂ, ਤਾਂ ਕਿ ਪਬਲਿਕ ਦੇ ਦਿਲਾਂ 'ਚੋਂ ਪੁਲਿਸ ਦਾ ਡਰ ਖਤਮ ਹੋਵੇ, ਪਿਆਰ ਬਣੇ, ਇੱਕ ਦੋਸਤਾਨਾ ਰਿਲੇਸ਼ਨ ਬਣੇ। ਪਰ ਨਹੀਂ। ਤੁਹਾਡਾ ਇਹਦੇ ਬਾਰੇ ਕੀ ਖਿਆਲ ਆ? ਮੇਰਾ ਨੰਬਰ 98723 03604। ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਸ ਦਾ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.
ਹਾਂਜੀ।
ਹਾਂਜੀ, ਬਲਜੀਤ ਸਿੰਘ ਜੀ।
ਹਾਂਜੀ ਹਾਂਜੀ, ਬੋਲੋ।
ਥਾਣਾ ਟਿੱਬਾ ਤੋਂ?
ਹੈਲੋ।
ਥਾਣਾ ਟਿੱਬਾ ਤੋਂ ਬੋਲ ਰਹੇ ਹੋ ਸ਼੍ਰੀਮਾਨ ਜੀ?
ਹਾਂਜੀ, ਬੋਲੋ ਜੀ।
Viveak Bakshi ਪੱਤਰਕਾਰ ਬੇਨਤੀ ਕਰ ਰਿਹਾ ਜੀ।
ਬੋਲੋ ਜੀ ਮਹਾਰਾਜ।
ਇੱਕ ਲੜਕੀ ਤੁਹਾਡੇ ਕੋਲ ਆਈ ਸੀ ਸਰਬਜੀਤ ਕੌਰ ਨਾਂ ਦੀ, ਉਹਦਾ ਫੋਨ ਖੋਇਆ ਗਿਆ ਆ।
ਹਾਂਜੀ ਹਾਂਜੀ।
ਯਾਦ ਆ ਤੁਹਾਨੂੰ?
ਯਾਰ, ਇੱਕ ਕੰਪਲੇਂਟ ਲਿਖੀ ਹੋਈ ਆ।
ਤੇ ਯਾਰ, ਤੁਸੀਂ ਵੀ ਇਸ ਕੁੜੀ ਨੂੰ ਫੋਟੋ ਦੀ ਕਾਪੀ ਕਿਉਂ ਨਹੀਂ ਖਿੱਚਣ ਦਿੱਤੀ?
ਕਿਹਨੇ ਨਹੀਂ ਖਿੱਚਣ ਦਿੱਤੀ?
ਤੁਹਾਡੇ ਮੁਲਾਜ਼ਮਾਂ ਨੇ ਕੁੜੀ ਨੂੰ ਜਿਹੜੀ ਐਪਲੀਕੇਸ਼ਨ ਲਿਖੀ ਹੈ ਉਹਦੀ ਕਾਪੀ ਨਹੀਂ ਖਿੱਚਣ ਦਿੱਤੀ, ਫੋਟੋ ਖਿੱਚਣ ਨਹੀਂ ਦਿੱਤੀ।
ਨਹੀਂ, ਭੇਜ ਦੋ, ਏਦਾਂ ਕਿੱਦਾਂ ਹੋ ਸਕਦਾ?
ਭਾਜੀ, ਮੈਨੂੰ ਕੁੜੀ ਨੇ ਔਨ ਕੈਮਰਾ ਕਹੀਆਂ ਇਹ ਗੱਲਾਂ। ਉਹ ਕਹਿੰਦੀ ਪੁਲਿਸ ਨੇ ਮੇਰੇ ਨਾਲ ਬਹੁਤ ਰੂਡ ਬਿਹੇਵ ਕੀਤਾ ਔਰ ਮੈਨੂੰ ਐਪਲੀਕੇਸ਼ਨ ਲਿਖੀ ਸੀ, ਉਹਦੀ ਕਾਪੀ ਨਹੀਂ ਖਿੱਚਣ, ਫੋਟੋ ਨਹੀਂ ਖਿੱਚਣ ਦਿੱਤੀ।
ਨਹੀਂ, ਇਹ ਤਾਂ ਵੈਸੇ ਵੀ ਲਿਖਾ ਲੈਂਦੇ ਅਗਲੇ ਦਿਨ ਜੇ ਸਿਮ ਲੈਣਾ ਹੋਊਗਾ ਇਹਨਾਂ ਨੇ ਆ ਕੇ, ਆਨਲਾਈਨ ਕੰਪਲੇਂਟ ਹੁੰਦੀ ਇੱਕ।
ਨਹੀਂ, ਉਹ ਤਾਂ ਠੀਕ ਹੈ, ਪਰ ਯਾਰ ਦੇਖੋ, ਜਦ ਇੱਕ ਬੰਦੇ ਦਾ ਤੁਸੀਂ ਇਹਨਾਂ ਨੂੰ 5D ਦਾ ਜਾਂ ਪੀਜੀਡੀ ਦਾ ਨੰਬਰ ਨਹੀਂ ਦਿੰਦੇ?
ਪੀਜੀਡੀ ਦਾ ਤਾਂ ਉੱਥੋਂ ਹੀ ਹੁੰਦਾ ਸੀਪੀ ਸਾਹਿਬ ਦੇ।
ਪੀਜੀਡੀ ਦਾ ਸੀਪੀ ਸਾਹਿਬ ਤੋਂ ਮਿਲੂਗਾ। ਤੁਹਾਡੇ ਥਾਣੇ 'ਚ ਆਪਾਂ ਅਰਜੀ ਦਿੰਦੇ ਹਾਂ ਤਾਂ ਕਿਹੜਾ ਨੰਬਰ ਦਿੰਦੇ ਹੋ ਤੁਸੀਂ? 5D ਦਾ ਨਹੀਂ ਦਿੰਦੇ?
5D ਦਾ, ਹਾਂਜੀ।
5D ਦਾ ਨੰਬਰ ਇਹਨੂੰ ਕਿਉਂ ਨਹੀਂ ਦਿੱਤਾ?
ਕੁਝ ਵੀ ਨਹੀਂ ਕੀਤਾ, ਕੁਝ ਵੀ ਨਹੀਂ ਬੋਲਿਆ। ਮੇਰੇ ਨਾਲ ਗੱਲ ਕਰਾਓ ਵੀ ਮੈਂ ਕੋਈ ਫਾਲਤੂ ਬੋਲਿਆ ਕੁਝ।
ਆ ਲਓ ਕਰੋ। ਕਿਹਨਾਂ ਗੱਲ ਹੋਈ ਸੀ ਤੁਹਾਡੀ? ਬੋਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ।
ਹਾਂਜੀ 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 ਮੈਡਮ ਜੀ।
ਹਾਂਜੀ ਸਰ, ਜਿਹੜੇ ਤੁਹਾਡੇ ਅੰਦਰ ਉੱਥੇ ਸੁਖਜਿੰਦਰ ਸਿੰਘ ਜੀ ਨੇ ਨਾ?
ਹਾਂ ਹਾਂ।
ਹਾਂਜੀ ਸਰ, ਉਹਨਾਂ ਨੇ ਲਿਖੀ ਸੀਗੀ ਤੇ ਮੇਰੇ ਬ੍ਰਦਰ ਨੇ ਉਹਨਾਂ ਨੂੰ ਕਿਹਾ ਸੀ ਫੋਟੋ ਖਿਚਵਾਉਣ ਦੇ ਦਿਓ ਤੇ ਉਹਨਾਂ ਨੇ ਮਨਾ ਕਰਤਾ ਸੀ, ਕਹਿੰਦੇ ਨਹੀਂ।
ਸੁਖਵਿੰਦਰ ਸਿੰਘ ਸਬ ਇੰਸਪੈਕਟਰ ਨੇ?
ਨਹੀਂ ਜੀ, ਪਤਲੇ।
ਸੁਖਵਿੰਦਰ ਸਿੰਘ ਕਾਂਸਟੇਬਲ।
ਸਰ, ਪਤਲੇ ਜਿਹੇ ਸੀਗੇ।
ਕਾਂਸਟੇਬਲ ਆ।
ਹਾਂਜੀ, ਉਹਨਾਂ ਨੇ ਫੋਟੋ ਨਹੀਂ ਸੀ ਖਿੱਚਣ ਦਿੱਤੀ ਜੀ। ਮੈਂ ਕੱਲ ਸ਼ਾਮੀ ਪਈ ਵੀ ਆਈ ਸੀ ਈਵਨਿੰਗ ਦੇ ਵਿੱਚ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕੱਲ ਮਾਰਨਿੰਗ, ਮਤਲਬ ਪਰਸੋਂ ਮੇਰੇ ਬ੍ਰਦਰ ਨੇ ਮੰਗੀ ਸੀ ਤਾਂ ਦਿੱਤੀ ਨਹੀਂ ਸੀਗੀ ਉਹਨਾਂ ਨੇ ਮੈਨੂੰ।
ਨਹੀਂ, ਤੁਸੀਂ ਉਹ ਤਾਂ ਇੱਕ ਆਨਲਾਈਨ ਕੰਪਲੇਂਟ ਹੁੰਦੀ ਥਾਣੇ ਦੇ ਵਿੱਚ।
ਉਹ ਯਾਰ, ਉਹ ਭਾਜੀ, ਆਨਲਾਈਨ ਨੂੰ ਛੱਡੋ ਤੁਸੀਂ, ਜਿਹੜੀ ਤੁਹਾਡੇ ਥਾਣੇ 'ਚ ਅਰਜੀ ਆਈ ਹੈ, ਤੁਸੀਂ ਉਹਦੀ ਕਾਪੀ ਇਹਨਾਂ ਨੂੰ ਕਿਉਂ ਨਹੀਂ ਦਿੱਤੀ? ਉਹਦਾ ਕਾਰਨ ਦੱਸੋ।
ਲਿਜਾ ਸਕਦੇ, ਇਹ ਚ ਕਿਹੜੀ ਗੱਲ ਆ? ਕਾਰਨ ਕੀ ਦੱਸਣਾ ਵਾ?
ਨਹੀਂ ਭਾਜੀ, ਫਿਰ ਉਦੋਂ ਕਿਉਂ ਨਹੀਂ ਲਿਖਾਈ? ਬੰਦਾ ਹੁਣ ਦੁਬਾਰਾ ਇੱਕ ਪਹਿਲਾਂ ਅਰਜੀ ਲਿਖਾਣ ਆਵੇ, ਫਿਰ ਅਰਜੀ ਦਾ ਕਾਪੀ ਲੈਣ ਆਵੇ, ਫਿਰ 5D ਦਾ ਨੰਬਰ ਲੈਣ ਆਵੇ ਯਾਰ।
ਸਰ, ਮੈਂ ਕੱਲ ਆਈ ਸੀਗੀ ਤੁਹਾਡੇ ਆਫਿਸ ਥਾਣੇ 'ਚ, ਈਵਨਿੰਗ 'ਚ ਆਈ ਸੀ ਮੈਂ 8:30 ਜਦੋਂ ਬਾਰਿਸ਼ ਪੈ ਰਹੀ ਸੀਗੀ ਤੇ ਤੁਸੀਂ ਸਰ ਸਰ ਦੇਖੋ, ਤੁਸੀਂ ਨਹੀਂ ਸੀਗੇ, ਮੇਰੀ ਗੱਲ ਸੁਣੋ, ਤੁਸੀਂ ਨਾਕੇ ਤੇ ਸੀਗੇ, ਉੱਥੇ ਇੱਕ ਮਤਲਬ ਕਿ ਸਿਵਲ ਵਰਦੀ 'ਚ ਸੀਗੇ।
ਹਾਂ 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 ਤੁਸੀਂ ਫੋਨ ਕਰ ਲੈਣਾ ਮੈਡਮ ਜੀ, ਥਾਣੇ 'ਚ ਅਸੀਂ ਨਾਕੇ ਤੇ ਸੀਗੇ। ਹੂੰ ਹੂੰ
ਮੈਂ ਉਹਨਾਂ ਨੂੰ ਕਿਹਾ ਸੀ ਮੈਂ ਰਿਪੋਰਟ ਮਤਲਬ ਲੈਣ ਆਈ ਹਾਂ, ਠੀਕ ਹੈ।
ਹੂੰ ਹੂੰ
ਉਹ ਕਹਿੰਦੇ ਵੀ ਕੱਲ ਬਲਜੀਤ ਸਿੰਘ ਜੀ ਆਉਣਗੇ, ਤੁਸੀਂ ਉਹਨਾਂ ਤੋਂ ਲੈ ਲਿਓ ਕਿਉਂਕਿ ਉਹ ਰਿਪੋਰਟ ਉਹਨਾਂ ਕੋਲ ਹੈ।
ਹਾਂ ਹਾਂ ਹਾਂ
ਹਾਂਜੀ।
ਆ ਜਾਓ, ਕੋਈ ਨਹੀਂ, ਲੈ ਜਾਓ।
ਬਲਜੀਤ ਜੀ, ਮੇਰੀ ਇੱਕ ਬੇਨਤੀ ਸੁਣੋ, ਪਬਲਿਕ ਦੇ ਅੰਦਰ ਨਾ ਆਪਣਾ ਪਿਆਰ ਪੈਦਾ ਕਰੋ, ਡਰ ਨਾ ਪੈਦਾ ਕਰੋ।
ਤੁਸੀਂ ਬਾਊ ਜੀ ਕਿੱਥੋਂ ਬੋਲ ਰਹੇ ਹੋ?
ਮੈਂ ਹਾਲਾਤੇ ਪੰਜਾਬ ਤੋਂ Viveak Bakshi ਮੇਰਾ ਨਾਮ ਹੈ, ਨੰਬਰ ਤੁਹਾਡੇ ਕੋਲ ਆ ਗਿਆ।
ਆ ਜਾਓ, ਕੋਈ ਨਹੀਂ, ਥਾਣੇ ਤੁਸੀਂ ਵੀ ਨਾਲ ਹੀ। ਅਸੀਂ ਮਾੜਾ ਨਹੀਂ ਬੋਲਦੇ ਕਦੀ ਵੀ ਕਿਸੇ ਨੂੰ, ਤੁਹਾਡੇ ਨਾਲ ਵੀ ਤਾਂ ਗੱਲ ਹੋ ਰਹੀ ਆ।
ਨਹੀਂ, ਤੁਹਾਡੇ ਨਾਲ ਗੱਲ ਮੇਰੀ ਹੋ ਰਹੀ ਹੈ, ਪਰ
ਤੁਸੀਂ ਦੱਸੋ ਵੀ ਕਿੰਨੇ ਕੁ ਡਰ ਵਾਲੀ ਗੱਲ ਕਰ ਰਹੇ ਅਸੀਂ?
ਲੜਕੀ ਨੇ ਜੋ ਐਲੀਗੇਸ਼ਨ ਲਾਏ ਆ ਭਾਜੀ, ਤੁਹਾਨੂੰ ਵੀ ਤਾਂ ਦੱਸ ਹੀ ਰਹੀ ਆ ਨਾ ਲੜਕੀ।
ਨਹੀਂ ਨਹੀਂ, ਫਿਰ ਕਿੰਨੇ ਕੁ ਡਰ ਵਾਲੀ ਆਪਾਂ ਗੱਲ ਕਰ ਰਹੇ ਹਾਂ?
ਭਾਜੀ, ਜਦੋਂ ਕਿਸੇ ਬੰਦੇ ਨੂੰ ਕੋਆਪਰੇਸ਼ਨ ਨਹੀਂ ਮਿਲੂ।
ਕਿਸੇ ਤਰ੍ਹਾਂ ਦੀ ਗੱਲ ਕਦੀ ਹੋਈ ਨਹੀਂ ਮੇਰੇ ਨਾਲ ਤਾਂ ਬਸ ਐਮਐਲਏ ਸਾਹਿਬ ਦੀ ਗੱਲ ਹੋਈ, ਰਣਜੀਤ ਸਿੰਘ ਜੀ ਦੀ। ਇੱਕ ਇਹਨਾਂ ਨੇ ਐਮਐਲਏ ਸਾਹਿਬ ਦੇ ਉੱਥੋਂ ਫੋਨ ਕਰਾਇਆ ਸੀ ਮੈਨੂੰ, ਉਹਨਾਂ ਨਾਲ ਗੱਲ ਹੋਈ ਆ। ਮੇਰੀ ਇਹਨਾਂ ਨਾਲ ਸਿੱਧੀ ਤਾਂ ਗੱਲ ਹੀ ਨਹੀਂ ਹੋਈ।
ਉਹ ਹੱਲ ਕੀ ਕੱਢਿਆ
ਆਹ ਹੁਣ ਤੁਸੀਂ ਫੋਨ ਕੀਤਾ ਤੀਸਰਾ।
ਚਲੋ ਤੁਸੀਂ ਮੇਰੇ WhatsApp ਤੇ ਭੇਜੋ ਕਾਪੀ।
ਇਹਨਾਂ ਨੂੰ ਭੇਜ ਦਿਓ, ਕੋਈ ਨਹੀਂ, ਮੈਂ ਨੰਬਰ ਲਾ ਕੇ ਦੇ ਦੇਣਾ, ਕੋਈ ਨਹੀਂ,
ਨਹੀਂ, ਮੈਨੂੰ ਮੈਂ ਆਪਣੀ ਨੰਬਰ ਲਾ ਕੇ ਦਿਓ, ਮੈਨੂੰ ਭੇਜ ਦਿਓ। ਮੈਂ ਭਾਜੀ ਆਪਣੇ ਉਹਦੇ ਚੈਨਲ ਤੇ ਚਲਾਣੀ ਹੈ ਵੀਡੀਓ ਇਹ।
ਕੋਈ ਨਹੀਂ।
ਮੈਨੂੰ ਕਾਪੀ ਭੇਜ ਦਿਓ।
ਸੜ ਗਿਆ, ਠੀਕ ਹੋ ਗਿਆ।
ਚਲੀਏ ਹੁਣ ਆਪਾਂ।